ਹੈ, ਚਾਹੇ ਸੀਐਮ ਹੈ ਤੇ ਚਾਹੇ ਕੋਈ ਮਿਨਿਸਟਰ ਹੈ, ਸਾਰੇ ਸਹਿਮਤ ਹੋਵੋਗੇ ਤੁਸੀਂ, ਰੋਜ਼ ਰਾਤ ਨੂੰ ਪੈਗ ਨਹੀਂ ਲਾਉਂਦੇ, ਮਹਿੰਗੀਆਂ ਬੋਤਲਾਂ ਰੱਖਦੇ ਨਹੀਂਗੇ? ਰੱਖਦੇ ਆ ਨਾ ਜੀ, ਡੇਲੀ ਪੀਂਦੇ ਆ। ਪਰ ਆਪਾਂ ਕਦੇ ਕਿਸੇ ਅਫਸਰ ਨੂੰ, ਕਿਸੇ ਲੀਡਰ ਨੂੰ ਸ਼ਰਾਬੀ ਕਹਿ ਕੇ ਆਵਾਜ਼ ਮਾਰਦੇ ਆ? ਨਹੀਂ ਮਾਰਦੇ ਨਾ। ਤੇ ਪੋਸਤ ਫੀਮ ਖਾਣ ਵਾਲਾ ਉਹ ਤੋਂ ਸੌ ਗੁਣਾ ਵੱਧ ਦਿਮਾਗੀ ਤੌਰ ਤੇ ਸੰਤੁਲਿਤ ਰਹਿੰਦਾ। ਐਡੇ ਸੋਹਣੇ ਜੈਂਟਲਮੈਨ ਬਣ ਕੇ ਵਿਚਰਦੇ ਆ, ਉਹਨੂੰ ਫਿਰ ਅਮਲੀ ਜਾਂ ਨਸ਼ੇੜੀ ਕਿਉਂ ਕਹਿੰਦੇ ਆ? ਭਗਵੰਤ ਮਾਨ ਦੇ ਜਿੰਨੇ ਬਾਨਵੇਂ ਐਮਐਲਏ ਆ, ਉਹਨਾਂ ਨੂੰ ਚੈੱਕ ਕਰਕੇ ਵੇਖ ਲਓ, ਜ਼ਿਆਦਾ ਨਹੀਂ ਤਾਂ ਨੱਬੇ ਖਾਂਦੇ ਹੋਣਗੇ। ਬਾਦਲ ਕੇ ਕੱਢ ਲਓ, ਸਾਰੇ ਖਾਂਦੇ ਹੋਣਗੇ। ਕਾਂਗਰਸੀ ਸੱਦ ਲਓ, ਖਾਂਦੇ ਆ ਨਾ?
ਸਾਰੇ ਖਾਂਦੇ ਆ ਜੀ।
ਸਾਰੇ ਖਾਂਦੇ। ਕਈਆਂ ਨੇ ਤਾਂ ਨਾਲ ਖਾਧਾ ਉਹਨਾਂ ਲੀਡਰਾਂ ਦੇ, ਕਿਉਂਕਿ ਅਸੀਂ ਉਹਨਾਂ ਦੇ ਨੇੜੇ ਬਹੁਤ ਰਹੇ ਆ। ਕਹਿਣ ਦਾ ਕੀ ਭਾਵ ਵੀ ਜੇ ਉਹ ਨਸ਼ੇੜੀ ਨਹੀਂ ਨਾ ਵੱਜਦੇ ਤਾਂ ਫਿਰ ਆਪਾਂ ਨੂੰ ਅਮਲੀ ਕਹਿ ਕੇ ਜਾਂ ਮਰੀਜ਼ ਕਹਿ ਕੇ ਕਿਉਂ ਸੰਬੋਧਨ ਕੀਤਾ ਜਾਵੇ? ਤੁਸੀਂ ਦਸ ਸਾਲ ਸ਼ਰਾਬ ਪੀ ਲਓ, ਵੀਹ ਸਾਲ ਪੀ ਲਓ, ਤੁਹਾਡਾ ਹੋ ਸਕਦਾ ਗੁਰਦੇ ਖਤਮ ਹੋ ਜਾਣ। ਤੇ ਆ ਪੰਜਾਹ ਸਾਲ, ਜਿਵੇਂ ਬਾਈ ਨੇ ਗਾਣੇ 'ਚ ਦੱਸਿਆ, ਪੰਜਾਹ ਸਾਲ ਪੋਸਤ ਫੀਮ ਖਾਈ ਚੱਲਿਓ। ਖੁਦ ਮੇਰੇ ਦਾਦੇ ਨੇ ਖਾਧੀ ਹੈ ਤੇ ਬਾਕੀਆਂ ਪਾਉਂਦਾ ਗਿਆ, ਅਖੀਰ ਤੱਕ ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸਰੀਰ ਨੂੰ ਹੋਇਆ ਸੀ।
ਆਹ ਤੁਹਾਡੇ ਕੋਲੇ ਮੈਂ ਬੈਠਾ।
ਆ ਆ ਵੇਖ ਲਓ, ਬਾਈ ਸਾਡੇ ਬੈਠੇ ਆ ਮੱਲੀਆਂ ਵਾਲੇ, ਸਾਡੇ ਸਾ- ਸਾਥੀ ਜਿੰਨੇ।
ਅਠਾਰਾਂ ਸਾਲਾਂ ਦਾ ਖਾਣ ਲੱਗਾ ਤੇ ਸੱਤਵਾਂ ਦੇ ਨੇੜੇ ਪਹੁੰਚ ਗਿਆ।
ਆਹ ਦੇਖੋ, ਆਹ ਸੁਣ ਲਓ। ਆਹ ਵੇਖੋ ਬਾਪੂ, ਇੱਧਰ ਵੇਖੋ ਬਾਈ, ਆਹ ਬਾਈ ਦੇ ਵੀ ਸੁਣੋ।
ਬਾਈ ਜੀ, ਚਾਲੀ ਸਾਲ ਖਾ ਗਿਆ, ਹੁਣ ਦੋ ਸਾਲ ਦਾ ਕੰਮ ਨਹੀਂ ਕਰਦਾ। ਹੁਣ ਕਹਿੰਦੇ ਜੀ ਗੋਲੀ ਲੈ ਲਾ ਹਸਪਤਾਲ ਚੋਂ, ਚੰਗਾ ਰਹੇਗਾ। ਆ ਸਾਡੇ ਬੁੜੀਆਂ ਆਪਦਾ ਰਿਸ਼ਤੇਦਾਰੀਆਂ ਵਿੱਚ ਰਿਸ਼ਤਾ ਕਰ ਲੈਂਦੇ ਆ, ਕਹਿੰਦੇ ਆਹ ਮੁੰਡਾ ਬੜਾ ਸੋਹਣਾ, ਇਹ ਮਹੀਨੇ ਕੁ ਬਾਅਦ ਪਤਾ ਲੱਗਦਾ ਵੀ ਚਿੱਟਾ ਚਿੱਟਾ ਪੀਂਦਾ, ਚਿੱਟਾ। ਉਹ ਕਹਿੰਦਾ ਚਿੱਟਾ ਪੀਂਦਾ। ਉਹ ਦੂਜੀ ਬੁੜੀ ਬੁੜੀ ਬੋਲਦੀ ਆ, ਕਹਿੰਦੀ ਨਾ ਨਾ, ਚਿੱਟਾ ਕਿੱਥੇ? ਜਿੱਥੇ ਚਿੱਟਾ ਉੱਥੇ ਕਿੱਥੇ ਬੱਚਾ? ਉੱਥੇ ਬੱਚਾ ਨਹੀਂ ਹੁੰਦਾ ਜਿੱਥੇ ਚਿੱਟਾ ਹੋਊਗਾ। ਜਿੱਥੇ ਭੁੱਕੀ ਸਾਡਾ ਬੁੜਾ ਖਾਂਦਾ ਸੀ, ਸਾਡੇ ਨੌ ਨੌ ਬੱਚੇ ਦੇ, ਸਾਡੇ ਚੌਵੀ ਚੌਵੀ ਬੱਚੇ ਦੇ। ਮੈਂ ਇੱਕਦਮ ਕਿਸੇ ਵੀ ਬੰਦੇ ਨੂੰ ਲਿਆ ਕੇ ਦੇ ਸਕਦਾ ਬਈ ਛੱਬੀ ਬੱਚੇ ਇੱਕ ਬੰਦੇ ਦੇ, ਜਿਹੜਾ ਭੁੱਕੀ ਖਾਂਦਾ ਸੀ। ਅੱਜ ਛੱਬੀ ਜਵਾਨ ਨੇ, ਛੱਬੀ ਹੈਗੇ ਨੇ ਹਜੇ।
ਤੇ ਦੇਖੋ, ਹਜੇ ਗੜਸ ਪਈ ਹੈ ਨਾ, ਅੜਤਾਲੀ ਸਾਲਾਂ ਦਾ ਸਾਡੇ ਬਾਈ ਸਾਹਮਣੇ ਬੈਠੇ ਆ। ਮੈਂ ਕਿਹਾ ਵੀ ਕੋਈ ਮਜ਼ਾਕ ਨਹੀਂ, ਪੰਜਾਹ ਸਾਲ ਤੋਂ ਬਾਅਦ ਫੀਮ ਬੰਦੇ ਨੂੰ ਕਹਿੰਦੀ ਹੈ ਵੀ ਤੂੰ ਮੈਨੂੰ ਖਾਣਾ ਸ਼ੁਰੂ ਕਰ, ਸੌ ਸਾਲ ਤੱਕ ਤੇਰੀ ਮੌਤ ਦੇ ਵਿਚਾਲੇ ਕੰਧ ਬਣ ਕੇ ਖੜੂੰਗੀ। ਇਹ ਸੰਜੀਵਨੀ ਬੂਟੀ ਸੀ ਬਈ, ਇਹ ਬਹੁਤ ਵੱਡੀ ਦਵਾਈ ਸੀ। ਤਾਂ ਡਬਲਯੂ ਐਚ ਓ ਨੇ, ਏਜੰਸੀਆਂ ਨੇ ਪਲਾਨ ਕਰਕੇ ਪੰਜਾਬ ਦੀ ਜਵਾਨੀ। ਆਓ, ਆ ਗਏ ਸਾਡੇ ਸਮਰਾਲੇ ਵਾਲੇ ਯੋਧੇ। ਆਜੋ ਬਾਈ, ਅੱਜ ਮੀਂਹ ਕਰਕੇ ਸੱਚੀ ਵਿਛੜ ਗਏ ਲੋਕ। ਆਜੋ, ਬਹੁਤ ਗੱਡੀਆਂ ਅੱਜ ਰਾਹ 'ਚ ਸਾਡੇ ਤੁਰੀਆਂ ਆਉਂਦੀਆਂ। ਆਜੋ ਜੀ, ਆਜੋ ਅਮਰਦੀਪ ਜੀ, ਸਾਰੇ ਵੀਰ, ਸਰਪੰਚ ਸਾਹਿਬ ਆਓ। ਮੈਂ ਅੱਗੇ ਕਹਿੰਦਾ ਵੀ ਅੱਜ ਮੀਂਹ ਕਰਕੇ ਕੈਂਸਲ ਨਹੀਂ ਕੀਤਾ ਇਹ ਪ੍ਰੋਗਰਾਮ ਅਸੀਂ, ਪਰ।